ਜਿਵੇਂ ਹੀ ਪੁਸ਼ਪਾ ਜੀ ਦਾ ਪੁੱਤ ਅਨੀਲ ਘਰ ਵਿੱਚ ਦਾਖਲ ਹੋਇਆ, ਉਹ ਦਰਵਾਜ਼ੇ ਤੇ ਹੀ ਸਿਰ ਫੜ ਕੇ ਬੋਲੀ, "ਹੇ ਰੱਬਾ, ਅੱਜ ਤਾਂ ਨੂੰਹ ਨੇ ਪਤਾ ਨਹੀਂ ਮੇਰੇ ਨਾਲ ਕਿਸ ਗੱਲ ਦਾ ਬਦਲਾ ਲਿਆ ਹੈ।" ਅਨੀਲ ਘਬਰਾ ਕੇ ਬੋਲਿਆ, "ਕੀ ਹੋਇਆ ਮਾਂ? ਇੱਦਾਂ ਦੀ ਕੀ ਗੱਲ ਹੋ ਗਈ?" ਪੁਸ਼ਪਾ ਜੀ ਗੁੱਸੇ ਵਿੱਚ ਬੋਲੀ, "ਤੂੰ ਆਪੇ ਹੀ ਦੇਖ ਲੈ, ਘਰ ਦਾ ਕੀ ਹਾਲ ਬਣਾਇਆ ਹੈ ਤੇਰੀ ਕੋਮਲ ਰਾਣੀ ਨੇ।" ਅਨੀਲ ਨੇ ਇੱਧਰ-ਉੱਧਰ ਨਜ਼ਰ ਮਾਰੀ ਅਤੇ ਕਿਹਾ, "ਪਰ ਮਾਂ, ਮੈਨੂੰ ਤਾਂ ਸਭ ਕੁਝ ਠੀਕ ਲੱਗਦਾ ਪਿਆ ਹੈ।" ਉਸਦੀ ਮਾਂ ਨੇ ਅੱਖਾਂ ਤਰੇੜਦਿਆਂ ਕਿਹਾ, "ਠੀਕ ਲੱਗਦਾ ਹੈ? ਇਹ ਪਰਦੇ ਦੇਖ, ਇਹ ਸੋਫੇ ਕਵਰ ਦੇਖ, ਸਭ ਬਦਲ ਦਿੱਤੇ, ਮੇਰੀ ਪਸੰਦ ਦੀ ਇੱਕ ਵੀ ਚੀਜ਼ ਨਹੀਂ ਛੱਡੀ। ਲੱਗਦਾ ਹੈ ਜਿਵੇਂ ਇਸ ਨੂੰਹ ਨੇ ਜਾਣ-ਬੁੱਝ ਕੇ ਮੈਨੂੰ ਚਿੜਾਉਣ ਲਈ ਕੀਤਾ ਹੈ।" ਅਨੀਲ ਨੇ ਹੌਲੀ ਜਿਹੀ ਕਿਹਾ, "ਮਾਂ, ਸ਼ਾਇਦ ਕੋਮਲ ਨੇ ਸੋਚਿਆ ਹੋਵੇਗਾ ਕਿ ਤੁਹਾਨੂੰ ਚੰਗਾ ਲੱਗੇਗਾ।" ਉਸਦੀ ਮਾਂ ਨੇ ਡੂੰਘਾ ਸਾਹ ਲੈਂਦਿਆਂ ਕਿਹਾ, "ਚੰਗਾ ਲੱਗੇਗਾ? ਮੇਰੇ ਜਿਉਂਦੇ ਜੀ ਮੇਰੀ ਪਸੰਦ ਦੀਆਂ ਚੀਜ਼ਾਂ ਹਟਾ ਦਿੱਤੀਆਂ ਉਸਨੇ।" ਉਹਨਾਂ ਦੀ ਨੂੰਹ ਕੋਮਲ ਹੈਰਾਨ ਰਹਿ ਗਈ, ਕਿਉਂਕਿ ਦੀਵਾਲੀ ਆ ਰਹੀ ਸੀ ਅਤੇ ਉਸਨੇ ਸਫਾਈ ਕਰਕੇ ਘਰ ਦੇ ਪੁਰਾਣੇ ਚਾਦਰ, ਪਰਦੇ ਆਦਿ ਬਦਲ ਦਿੱਤੇ ਸੀ। ਉਸਨੂੰ ਲੱਗਿਆ ਸੀ ਕਿ ਇਹ ਸਭ ਦੇਖ ਕੇ ਸੱਸ ਖੁਸ਼ ਹੋ ਜਾਵੇਗੀ। ਕੋਮਲ ਦੀ ਸੱਸ 4 ਦਿਨਾਂ ਲਈ ਆਪਣੀ ਭੈਣ ਦੇ ਘਰ ਗਈ ਸੀ। ਪਿੱਛੋਂ ਕੋਮਲ ਨੇ ਘਰ ਨੂੰ ਇੱਕਦਮ ਚਮਕਾ ਦਿੱਤਾ ਸੀ। ਕਿਉਂਕਿ ਸੱਸ ਉਸਨੂੰ ਹਮੇਸ਼ਾ ਕੰਮਚੋਰ ਕਹਿੰਦੀ ਸੀ। ਉਹ ਆਪਣੀ ਸੱਸ ਨੂੰ ਦਿਖਾਉਣਾ ਚਾਹੁੰਦੀ ਸੀ ਕਿ ਸੱਸ ਦੀ ਗੈਰਹਾਜ਼ਰੀ ਵਿੱਚ ਵੀ ਉਸਨੇ ਕਿੰਨਾ ਕੰਮ ਕੀਤਾ ਹੈ। ਅਨੀਲ ਹੈਰਾਨੀ ਨਾਲ ਬੋਲਿਆ, "ਮਾਂ, ਘਰ ਕਿੰਨਾ ਸੋਹਣਾ ਲੱਗ ਰਿਹਾ ਹੈ, ਫਿਰ ਤੁਹਾਨੂੰ ਕੀ ਪਰੇਸ਼ਾਨੀ ਹੈ? ਪੁਰਾਣੀਆਂ ਚੀਜ਼ਾਂ ਹਟਾ ਦੇਣਾ ਕੋਈ ਗਲਤ ਤਾਂ ਨਹੀਂ?" ਤਦ ਉਸਦੀ ਮਾਂ ਰੋਂਦੀ ਹੋਈ ਬੋਲੀ, "ਹਾਂ, ਅੱਜ ਇਸ ਨੇ ਪੁਰਾਣੇ ਪਰਦੇ ਬਦਲੇ ਨੇ, ਕੱਲ੍ਹ ਨੂੰ ਕਹੇਗੀ ਕਿ ਇਹ ਬੁੱਢੀ ਸੱਸ ਵੀ ਪੁਰਾਣੀ ਲੱਗ ਰਹੀ ਹੈ, ਇਸ ਨੂੰ ਵੀ ਘਰੋਂ ਕੱਢ ਦਿਓ, ਤਾਂ ਤੂੰ ਮੇਰਾ ਹੱਥ ਫੜ ਕੇ ਮੈਨੂੰ ਵੀ ਘਰੋਂ ਕੱਢ ਦਵੀਂ।" ਇੰਨਾ ਕਹਿ ਕੇ ਉਹ ਜ਼ੋਰ-ਜ਼ੋਰ ਦੀ ਰੋਣ ਲੱਗੀ। ਅਨੀਲ ਪਰੇਸ਼ਾਨ ਹੋ ਗਿਆ। ਕੋਮਲ ਨੂੰ ਵੀ ਬਹੁਤ ਗੁੱਸਾ ਆ ਰਿਹਾ ਸੀ, ਪਰ ਉਸਨੇ ਆਪਣੀ ਆਵਾਜ਼ ਨੂੰ ਕਾਬੂ ਵਿੱਚ ਕਰਦਿਆਂ ਕਿਹਾ, "ਠੀਕ ਹੈ ਮੰਮੀ ਜੀ, ਮੈਂ ਪੁਰਾਣੇ ਪਰਦੇ ਅਤੇ ਚਾਦਰ ਮੁੜ ਲਾ ਦਿੰਦੀ ਹਾਂ। ਇਹ ਸਭ ਹਟਾ ਦਿੰਦੀ ਹਾਂ।" ਇੰਨਾ ਕਹਿ ਕੇ ਉਹ ਸਭ ਉਤਾਰਨ ਲੱਗੀ। ਤਦ ਉਸਦੀ ਸੱਸ ਪੁਸ਼ਪਾ ਜੀ ਗੁੱਸੇ ਵਿੱਚ ਫੁੰਕਾਰਦੀ ਹੋਈ ਬੋਲੀ, "ਮੇਰੇ ਪੁੱਤ ਦੇ ਪੈਸੇ ਬਰਬਾਦ ਕਰਨ ਵਿੱਚ ਤੈਨੂੰ ਬਹੁਤ ਮਜ਼ਾ ਆਉਂਦਾ ਹੈ। ਹੁਣ ਜੋ ਲਾ ਦਿੱਤਾ ਹੈ ਸੋ ਲਾ ਦਿੱਤਾ ਹੈ, ਪਰ ਅੱਗੇ ਤੋਂ ਯਾਦ ਰੱਖਣਾ, ਮੇਰੇ ਤੋਂ ਪੁੱਛੇ ਬਿਨਾਂ ਘਰ ਵਿੱਚ ਕੋਈ ਬਦਲਾਵ ਨਹੀਂ ਕਰੇਗੀ।" ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਹਾਲਾਂਕਿ ਘਰ ਤਾਂ ਬਹੁਤ ਸੋਹਣਾ ਲੱਗ ਰਿਹਾ ਸੀ, ਪਰ ਕੋਮਲ ਦੀ ਸੱਸ ਫੋਨ ਕਰਕੇ ਸਾਰਿਆਂ ਨਾਲ ਸ਼ਿਕਾਇਤ ਕਰ ਰਹੀ ਸੀ, "ਮੇਰੀ ਨੂੰਹ ਤਾਂ ਘਰ ਵਿੱਚ ਆਪਣੀ ਹੀ ਚਲਾਉਣ ਲੱਗੀ ਹੈ। ਮੈਂ 4 ਦਿਨਾਂ ਲਈ ਘਰ ਵਿੱਚ ਨਹੀਂ ਸੀ ਤਾਂ ਇਸ ਨੇ ਤਾਂ ਪੂਰੇ ਘਰ ਤੇ ਰਾਜ ਕਰਨਾ ਸ਼ੁਰੂ ਕਰ ਦਿੱਤਾ।"
ਕੋਮਲ ਨੂੰ ਇਹ ਸਭ ਸੁਣ ਕੇ ਚੰਗਾ ਨਹੀਂ ਲੱਗਿਆ, ਪਰ ਸੱਸ ਨੂੰ ਕੁਝ ਕਹਿ ਕੇ ਉਹ ਉਹਨਾਂ ਨਾਲ ਉਲਝਣਾ ਨਹੀਂ ਚਾਹੁੰਦੀ ਸੀ, ਇਸ ਲਈ ਚੁੱਪਚਾਪ ਆਪਣਾ ਕੰਮ ਕਰਦੀ ਰਹੀ। ਸੱਸ ਦੀ ਆਦਤ ਸੀ, ਚਾਹੇ ਉਹ ਕਿੰਨਾ ਵੀ ਚੰਗਾ ਕੰਮ ਕਰ ਲਵੇ, ਉਸ ਵਿੱਚ ਕਮੀ ਕੱਢਦੀ ਸੀ। ਉੱਤੋਂ ਇਹ ਗੱਲ ਆਪਣੇ ਪੁੱਤ ਨੂੰ ਵੀ ਕਹਿੰਦੀ ਸੀ ਕਿ ਤੂੰ ਨੂੰਹ ਨਾਲ ਲੜ ਜਾਂ ਇਸਨੂੰ ਮਾਰ। ਪਰ ਅਨਿਲ ਕਾਫ਼ੀ ਸਮਝਦਾਰ ਸੀ ਅਤੇ ਉਹ ਪੂਰੀ ਗੱਲ ਜਾਣ ਕੇ ਹੀ ਕੁਝ ਬੋਲਦਾ ਸੀ। ਇਸ ਲਈ ਕੋਮਲ ਨੂੰ ਥੋੜ੍ਹੀ ਰਾਹਤ ਸੀ ਕਿ ਘੱਟੋ-ਘੱਟ ਉਸਦਾ ਪਤੀ ਸਮਝਦਾਰ ਹੈ, ਜੋ ਮਾਂ ਦੀਆਂ ਗੱਲਾਂ ਵਿੱਚ ਆ ਕੇ ਉਸ ਨਾਲ ਲੜਦਾ ਨਹੀਂ। ਇੱਕ ਦਿਨ ਇਸੇ ਤਰ੍ਹਾਂ ਅਨਿਲ ਸ਼ਾਮ ਨੂੰ ਦਫ਼ਤਰ ਤੋਂ ਘਰ ਆਇਆ ਤਾਂ ਉਸਨੇ ਦੇਖਿਆ ਕਿ ਉਸਦੀ ਮਾਂ ਪੇਟ ਫੜ ਕੇ ਸੋਫੇ 'ਤੇ ਤੜਫ ਰਹੀ ਸੀ। ਪੁੱਤ ਨੂੰ ਦੇਖਦਿਆਂ ਹੀ ਉਹ ਤੜਫਦੀ ਹੋਈ ਬੋਲੀ, "ਹੇ ਰੱਬਾ, ਅੱਜ ਤਾਂ ਨੂੰਹ ਨੇ ਪਤਾ ਨਹੀਂ ਮੈਨੂੰ ਰੋਟੀ ਵਿੱਚ ਕੀ ਮਿਲਾ ਕੇ ਖਵਾ ਦਿੱਤਾ। ਮੇਰਾ ਤਾਂ ਪੇਟ ਖ਼ਰਾਬ ਹੋ ਗਿਆ ਹੈ, ਬਹੁਤ ਦਰਦ ਵੀ ਹੋ ਰਿਹਾ ਹੈ ਬੇਟਾ।" ਅਨਿਲ ਪਰੇਸ਼ਾਨ ਹੋ ਗਿਆ ਅਤੇ ਕਹਿਣ ਲੱਗਾ, "ਚਲੋ ਮਾਂ, ਮੈਂ ਤੁਹਾਨੂੰ ਡਾਕਟਰ ਕੋਲ ਦਿਖਾ ਲਿਆਉਂਦਾ ਹਾਂ।" ਫਿਲਹਾਲ ਉਹ ਆਪਣੀ ਮਾਂ ਨਾਲ ਕੋਈ ਬਹਿਸ ਨਹੀਂ ਕਰਨਾ ਚਾਹੁੰਦਾ ਸੀ, ਪਰ ਉਸਦੀ ਮਾਂ ਕਹਿਣ ਲੱਗੀ, "ਕੋਮਲ ਨੇ ਮੇਰੀ ਰੋਟੀ ਵਿੱਚ ਕੁਝ ਮਿਲਾ ਕੇ ਖਵਾ ਦਿੱਤਾ ਹੈ, ਜਿਸ ਕਾਰਨ ਮੇਰੀ ਸਿਹਤ ਵਿਗੜ ਗਈ ਹੈ ਅਤੇ ਤੂੰ ਉਸਨੂੰ ਕੁਝ ਬੋਲਦਾ ਵੀ ਨਹੀਂ।" ਅਨਿਲ ਝੁੰਝਲਾਉਂਦਾ ਹੋਇਆ ਬੋਲਿਆ, "ਪਹਿਲਾਂ ਤੁਹਾਨੂੰ ਡਾਕਟਰ ਕੋਲ ਲੈ ਜਾਂਦਾ ਹਾਂ, ਫਿਰ ਦੇਖਦਾ ਹਾਂ ਕਿ ਕਿਸਨੇ ਤੁਹਾਡੇ ਖਾਣੇ ਵਿੱਚ ਕੀ ਮਿਲਾਇਆ ਹੈ।" ਇੰਨਾ ਕਹਿ ਕੇ ਉਹ ਮਾਂ ਨੂੰ ਲੈ ਕੇ ਹਸਪਤਾਲ ਗਿਆ। ਡਾਕਟਰ ਨੇ ਜਾਂਚ ਕਰਕੇ ਇਨਫੈਕਸ਼ਨ ਦੱਸਿਆ ਅਤੇ ਦਵਾਈਆਂ ਵੀ ਦਿੱਤੀਆਂ। ਵਾਪਸ ਆਉਂਦੇ ਸਮੇਂ ਰਾਹ ਵਿੱਚ ਅਨਿਲ ਨੇ ਆਪਣੀ ਮਾਂ ਨੂੰ ਕਿਹਾ, "ਮਾਂ, ਤੁਸੀਂ ਜ਼ਰਾ ਨਾਰੀਅਲ ਪਾਣੀ ਪੀ ਲਵੋ।" ਉਸਨੇ ਆਪਣੀ ਮਾਂ ਨੂੰ ਇੱਕ ਫਲਾਂ ਦੀ ਦੁਕਾਨ 'ਤੇ ਬਿਠਾ ਕੇ ਨਾਰੀਅਲ ਪਾਣੀ ਪੀਣ ਲਈ ਕਿਹਾ ਅਤੇ ਬਾਜ਼ਾਰ ਤੋਂ ਸਬਜ਼ੀ ਲੈਣ ਲਈ ਚੱਲ ਗਿਆ। ਜਦੋਂ ਉਹ ਸਬਜ਼ੀਆਂ ਲੈ ਕੇ ਵਾਪਸ ਆਇਆ ਤਾਂ ਉਸਦੀ ਮਾਂ ਨੇ ਕਿਹਾ, "ਹੁਣ ਘਰ ਚੱਲ ਬੇਟਾ, ਮੈਨੂੰ ਬਹੁਤ ਨੀਂਦ ਆ ਰਹੀ ਹੈ, ਥਕਾਵਟ ਵੀ ਹੋ ਰਹੀ ਹੈ।" ਉਹ ਉਹਨਾਂ ਨੂੰ ਲੈ ਕੇ ਘਰ ਪਹੁੰਚਿਆ ਤਾਂ ਪੁਸ਼ਪਾ ਜੀ ਨੇ ਦੇਖਿਆ ਕਿ ਕੋਮਲ ਰਸੋਈ ਵਿੱਚ ਰੋਟੀਆਂ ਬਣਾ ਰਹੀ ਸੀ। ਉਹ ਗੁੱਸੇ ਨਾਲ ਉਬਲਦੀ ਹੋਈ ਬੋਲੀ, "ਅੱਜ ਤਾਂ ਮੈਂ ਰੋਟੀ ਸਬਜ਼ੀ ਵੀ ਨਹੀਂ ਖਾ ਸਕਾਂਗੀ, ਡਾਕਟਰ ਨੇ ਮੈਨੂੰ ਖਿਚੜੀ ਖਾਣ ਲਈ ਕਿਹਾ ਹੈ। ਕੋਮਲ ਨੇ ਪਤਾ ਨਹੀਂ ਦੁਪਹਿਰ ਦੇ ਖਾਣੇ ਵਿੱਚ ਮੈਨੂੰ ਕੀ ਮਿਲਾ ਕੇ ਖਵਾ ਦਿੱਤਾ ਸੀ, ਜਿਸ ਕਾਰਨ ਮੇਰੀ ਸਿਹਤ ਖ਼ਰਾਬ ਹੋ ਗਈ। ਅਨਿਲ, ਹੁਣ ਤੂੰ ਮੈਨੂੰ ਡਾਕਟਰ ਕੋਲ ਦਿਖਾ ਕੇ ਲਿਆਇਆ ਹੈ, ਡਾਕਟਰ ਨੇ ਵੀ ਦੱਸਿਆ ਹੈ ਨਾ ਕਿ ਮੇਰੇ ਪੇਟ ਵਿੱਚ ਇਨਫੈਕਸ਼ਨ ਹੈ, ਤਾਂ ਕੋਮਲ ਨੇ ਮੇਰੇ ਖਾਣੇ ਵਿੱਚ ਕੁਝ ਜ਼ਰੂਰ ਮਿਲਾਇਆ ਹੋਵੇਗਾ। ਬੇਟਾ, ਤੂੰ ਇਸਨੂੰ ਦੋ ਥੱਪੜ ਲਾ, ਇਸਦੀ ਵਜ੍ਹਾ ਨਾਲ ਹੀ ਮੇਰੀ ਸਿਹਤ ਖ਼ਰਾਬ ਹੋਈ ਹੈ।" ਸੱਸ ਦੇ ਝੂਠ ਸੁਣ ਕੇ ਕੋਮਲ ਹੈਰਾਨ ਰਹਿ ਗਈ ਅਤੇ ਕਹਿਣ ਲੱਗੀ, "ਮੰਮੀ ਜੀ, ਤੁਸੀਂ ਝੂਠ ਕਿਉਂ ਬੋਲ ਰਹੇ ਹੋ? ਮੈਂ ਤੁਹਾਡੇ ਖਾਣੇ ਵਿੱਚ ਕੁਝ ਨਹੀਂ ਮਿਲਾਇਆ, ਮੈਂ ਵੀ ਤਾਂ ਤੁਹਾਡੇ ਨਾਲ ਹੀ ਬੈਠ ਕੇ ਖਾਣਾ ਖਾਧਾ ਸੀ।" ਸੱਸ ਬੋਲੀ, "ਤੂੰ ਵੱਖਰੀ ਮੇਰੀ ਥਾਲੀ ਵਿੱਚ ਹੀ ਕੁਝ ਮਿਲਾ ਦਿੱਤਾ ਹੋਵੇਗਾ, ਮੈਨੂੰ ਕੀ ਪਤਾ ਤੇਰੀ ਸਿਹਤ ਖ਼ਰਾਬ ਕਿਉਂ ਨਹੀਂ ਹੋਈ।" ਫਿਰ ਉਹ ਅਨਿਲ ਨੂੰ ਝਿੜਕਦੀ ਹੋਈ ਬੋਲੀ, "ਤੂੰ ਚੁੱਪਚਾਪ ਖੜ੍ਹਾ ਸੁਣ ਰਿਹਾ ਹੈ, ਇਸ ਨੂੰ ਦੋ ਥੱਪੜ ਲਾਉਂਦਾ ਕਿਉਂ ਨਹੀਂ?"
ਹੁਣ ਅਨਿਲ ਗੁੱਸੇ ਨਾਲ ਫਟ ਪਿਆ ਅਤੇ ਕਹਿਣ ਲੱਗਾ, "ਬੱਸ ਕਰੋ ਮਾਂ, ਬਹੁਤ ਹੋ ਗਿਆ। ਘਰ ਵਿੱਚ ਕੁਝ ਵੀ ਹੁੰਦਾ ਹੈ ਤਾਂ ਤੁਸੀਂ ਉਸ ਦਾ ਇਲਜ਼ਾਮ ਮੇਰੀ ਪਤਨੀ ਤੇ ਲਾ ਕੇ ਕਹਿੰਦੇ ਹੋ ਕਿ ਇਸ ਨੂੰ ਮਾਰੋ। ਇਹ ਮੇਰੀ ਪਤਨੀ ਹੈ, ਮੈਂ ਇਸ ਤੇ ਕਦੇ ਹੱਥ ਨਹੀਂ ਚੁੱਕਾਂਗਾ ਅਤੇ ਵੈਸੇ ਵੀ ਇਸ ਨੇ ਤੁਹਾਡੇ ਖਾਣੇ ਵਿੱਚ ਕੁਝ ਨਹੀਂ ਮਿਲਾਇਆ, ਇਹ ਗੱਲ ਮੈਂ ਚੰਗੀ ਤਰ੍ਹਾਂ ਜਾਣਦਾ ਹਾਂ। ਮੈਨੂੰ ਆਪਣੀ ਪਤਨੀ ਤੇ ਪੂਰਾ ਭਰੋਸਾ ਹੈ। ਪਰ ਤੁਸੀਂ ਇੱਦਾਂ ਝੂਠ ਬੋਲੋਗੇ, ਇਹ ਮੈਂ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ।" ਉਸਦੀ ਮਾਂ ਗੁੱਸੇ ਨਾਲ ਗਰਜਦੀ ਹੋਈ ਬੋਲੀ, "ਮੈਂ ਕਿਹੜਾ ਝੂਠ ਬੋਲਿਆ ਹੈ? ਤੈਨੂੰ ਆਪਣੀ ਮਾਂ ਤੇ ਭਰੋਸਾ ਨਹੀਂ? ਤੂੰ ਇੱਦਾਂ ਕਿਉਂ ਸੋਚਦਾ ਹੈ ਕਿ ਮੈਂ ਝੂਠ ਬੋਲ ਰਹੀ ਹਾਂ?" ਤਦ ਅਨਿਲ ਗੁੱਸੇ ਵਿੱਚ ਕਹਿਣ ਲੱਗਾ, "ਹੁਣ ਤੱਕ ਮੈਂ ਆਪਣੇ ਆਪ ਨੂੰ ਕਾਬੂ ਕੀਤਾ ਹੋਇਆ ਸੀ ਕਿਉਂਕਿ ਤੁਹਾਡੀ ਸਿਹਤ ਠੀਕ ਨਹੀਂ ਸੀ। ਬਾਜ਼ਾਰ ਵਿੱਚ ਜਦ ਮੈਂ ਸਬਜ਼ੀਆਂ ਲੈਣ ਗਿਆ ਸੀ ਤਾਂ ਮੈਨੂੰ ਗੁਆਂਢ ਦੇ ਸ਼ਰਮਾ ਜੀ ਮਿਲੇ ਸੀ। ਉਹ ਕਹਿ ਰਹੇ ਸੀ, ਬੇਟਾ, ਤੁਹਾਡੀ ਮਾਂ ਦੁਪਹਿਰ ਨੂੰ ਚਾਟ ਪਕੌੜੀ ਖਾ ਰਹੀ ਸੀ। ਆਪਣੀ ਪਤਨੀ ਨੂੰ ਕਹੋ ਕਿ ਘਰ ਵਿੱਚ ਹੀ ਚਾਟ ਪਕੌੜੀ ਬਣਾ ਦਿਆ ਕਰੇ। ਉਸ ਦੁਕਾਨ ਤੇ ਸਫਾਈ ਵੀ ਨਹੀਂ ਰਹਿੰਦੀ ਅਤੇ ਖਾਣ ਦੀ ਸਮੱਗਰੀ ਢੱਕੀ ਹੋਈ ਨਹੀਂ ਰਹਿੰਦੀ ਤਾਂ ਮੱਖੀਆਂ ਲੱਗਦੀਆਂ ਰਹਿੰਦੀਆਂ ਨੇ। ਇੱਦਾਂ ਦੇ ਸਮੇਂ ਵਿੱਚ ਇਨਫੈਕਸ਼ਨ ਬਹੁਤ ਤੇਜ਼ੀ ਨਾਲ ਫੈਲਦਾ ਹੈ। ਮਾਂ, ਸੱਚਾਈ ਜਾਣਨ ਤੋਂ ਬਾਅਦ ਵੀ ਮੈਂ ਤੁਹਾਨੂੰ ਕੁਝ ਨਹੀਂ ਕਿਹਾ ਕਿਉਂਕਿ ਮੈਨੂੰ ਲੱਗਿਆ ਕਿ ਤੁਹਾਡੀ ਸਿਹਤ ਠੀਕ ਨਹੀਂ ਹੈ। ਪਰ ਤੁਸੀਂ ਤਾਂ ਮੇਰੀ ਪਤਨੀ ਤੇ ਹੀ ਸਾਰਾ ਇਲਜ਼ਾਮ ਲਾਈ ਜਾ ਰਹੇ ਹੋ। ਖੁਦ ਬਾਹਰ ਜਾ ਕੇ ਚਾਟ ਪਕੌੜੀ ਖਾਂਦੇ ਹੋ ਤਦ ਤੁਹਾਨੂੰ ਆਪਣੀ ਸਿਹਤ ਦਾ ਖਿਆਲ ਨਹੀਂ ਆਉਂਦਾ ਅਤੇ ਉਲਟਾ ਮੇਰੀ ਪਤਨੀ ਤੇ ਇਲਜ਼ਾਮ ਲਾ ਰਹੇ ਹੋ। ਮੈਂ ਵੀ ਤਾਂ ਇਸ ਦਾ ਹੀ ਬਣਿਆ ਖਾਣਾ ਖਾਂਦਾ ਹਾਂ, ਮੇਰੀ ਸਿਹਤ ਤਾਂ ਨਹੀਂ ਵਿਗੜਦੀ ਅਤੇ ਵੈਸੇ ਵੀ ਤੁਹਾਨੂੰ ਡਾਕਟਰ ਨੇ ਬਾਹਰ ਦਾ ਖਾਣਾ ਖਾਣ ਤੋਂ ਮਨ੍ਹਾ ਕੀਤਾ ਹੈ। ਤੁਹਾਨੂੰ ਪਤਾ ਹੈ ਕਿ ਤੁਹਾਡਾ ਗਾਲਬਲੈਡਰ ਦਾ ਆਪਰੇਸ਼ਨ ਹੋਇਆ ਹੈ ਤਾਂ ਤੁਹਾਨੂੰ ਜ਼ਿਆਦਾ ਤੇਲ ਮਸਾਲੇ ਵਾਲੀਆਂ ਭਾਰੀ ਚੀਜ਼ਾਂ ਹਜ਼ਮ ਨਹੀਂ ਹੁੰਦੀਆਂ। ਫਿਰ ਵੀ ਤੁਸੀਂ ਚੋਰੀ ਛੁਪੇ ਬਾਹਰ ਜਾ ਕੇ ਖਾ ਲੈਂਦੇ ਹੋ ਤਾਂ ਉਸ ਦਾ ਨਤੀਜਾ ਖੁਦ ਭੁਗਤੋ। ਮੇਰੀ ਪਤਨੀ ਤੇ ਇਲਜ਼ਾਮ ਲਗਾਉਣ ਦੀ ਕੋਈ ਲੋੜ ਨਹੀਂ।" ਅਨਿਲ ਦੀਆਂ ਇਹ ਗੱਲਾਂ ਸੁਣ ਕੇ ਉਸਦੀ ਮਾਂ ਦਾ ਚਿਹਰਾ ਉਤਰ ਗਿਆ। ਕੋਮਲ ਨੇ ਰਾਹਤ ਦਾ ਸਾਹ ਲਿਆ ਕਿ ਸੱਸ ਨੇ ਅਨਿਲ ਨੂੰ ਭੜਕਾਉਣ ਦੀ ਚਾਹੇ ਕਿੰਨੀ ਵੀ ਕੋਸ਼ਿਸ਼ ਕੀਤੀ ਪਰ ਸੱਚਾਈ ਉਸਦੀਆਂ ਅੱਖਾਂ ਸਾਹਮਣੇ ਆ ਹੀ ਚੁੱਕੀ ਸੀ। ਤਦ ਕੋਮਲ ਨੇ ਹੌਲੀ ਜਿਹੀ ਕਿਹਾ, "ਅੱਜ ਮੰਮੀ ਜੀ 2 ਘੰਟਿਆਂ ਤੱਕ ਘਰ ਵਿੱਚ ਨਹੀਂ ਸੀ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਥੇ ਗਏ ਸੀ ਤਾਂ ਇਹ ਮੇਰੇ ਨਾਲ ਨਾਰਾਜ਼ ਹੋ ਗਏ ਅਤੇ ਬੋਲੇ, ਮੈਂ ਕਿਤੇ ਵੀ ਜਾਵਾਂ ਮੇਰੀ ਮਰਜ਼ੀ, ਤੂੰ ਸਵਾਲ ਪੁੱਛਣ ਵਾਲੀ ਹੁੰਦੀ ਕੌਣ ਹੈ? ਇਹ ਮੇਰਾ ਘਰ ਹੈ ਅਤੇ ਮੈਂ ਆਪਣੀ ਮਰਜ਼ੀ ਨਾਲ ਰਹਿ ਸਕਦੀ ਹਾਂ। ਮੈਂ ਤੇਰੀ ਗੁਲਾਮ ਨਹੀਂ ਹਾਂ ਜੋ ਤੈਥੋਂ ਪੁੱਛ ਕੇ ਕਿਤੇ ਜਾਵਾਂਗੀ।" ਉਸ ਤੋਂ ਅੱਗੇ ਮੈਂ ਕੁਝ ਨਹੀਂ ਪੁੱਛਿਆ। ਪਰ ਖਾਣਾ ਖਾਣ ਤੋਂ ਥੋੜ੍ਹੀ ਦੇਰ ਬਾਅਦ ਇਹਨਾਂ ਦੇ ਪੇਟ ਵਿੱਚ ਦਰਦ ਸ਼ੁਰੂ ਹੋ ਗਿਆ ਸੀ ਅਤੇ ਇਹ ਉਦੋਂ ਤੋਂ ਹੀ ਮੈਨੂੰ ਕੋਸ ਰਹੇ ਨੇ ਕਿ ਤੇਰੀ ਵਜ੍ਹਾ ਨਾਲ ਹੀ ਮੇਰੇ ਪੇਟ ਵਿੱਚ ਦਰਦ ਹੋ ਰਿਹਾ ਹੈ। ਅਨਿਲ ਗੁੱਸੇ ਨਾਲ ਮਾਂ ਨੂੰ ਘੂਰਦਿਆਂ ਬੋਲਿਆ, "ਇੱਦਾਂ ਦੀਆਂ ਹਰਕਤਾਂ ਕਾਰਨ ਹੀ ਲੋਕਾਂ ਦਾ ਇੱਕ ਦੂਜੇ ਤੇ ਭਰੋਸਾ ਉੱਠ ਜਾਂਦਾ ਹੈ।
ਤੁਸੀਂ ਇੱਕ ਵਾਰ ਵੀ ਮੈਨੂੰ ਜਾਂ ਡਾਕਟਰ ਨੂੰ ਦੱਸਿਆ ਕਿ ਤੁਸੀਂ ਬਾਹਰ ਚਾਟ-ਪਕੌੜੀ ਖਾਧੀ ਸੀ?" ਉਸਦੀ ਮਾਂ ਹੁਣ ਸ਼ਰਮ ਦੇ ਮਾਰੇ ਕੁਝ ਬੋਲ ਨਾ ਸਕੀ। ਅਨਿਲ ਝੁੰਝਲਾਉਂਦਾ ਹੋਇਆ ਆਪਣੇ ਕਮਰੇ ਵਿੱਚ ਚਲਾ ਗਿਆ ਅਤੇ ਕੋਮਲ ਵੀ ਰਸੋਈ ਵਿੱਚ ਆਪਣੀ ਸੱਸ ਲਈ ਖਿਚੜੀ ਚੜ੍ਹਾਉਣ ਲੱਗੀ। ਅਗਲੇ 4 ਦਿਨਾਂ ਤੱਕ ਪੁਸ਼ਪਾ ਜੀ ਨੂੰ ਖਿਚੜੀ ਤੇ ਹੀ ਗੁਜ਼ਾਰਾ ਕਰਨਾ ਪਿਆ। ਹੁਣ ਉਹ ਨੂੰਹ ਨੂੰ ਕੁਝ ਵੀ ਨਹੀਂ ਕਹਿ ਸਕਦੀ ਸੀ। ਬਸ ਮਨ ਹੀ ਮਨ ਆਪਣੀ ਚਟੋਰੀ ਜੀਭ ਨੂੰ ਕੋਸ ਰਹੀ ਸੀ, ਜਿਸ ਦੀ ਵਜ੍ਹਾ ਨਾਲ ਅੱਜ ਉਹਨਾਂ ਨੂੰ ਖਿਚੜੀ ਖਾਣੀ ਪੈ ਰਹੀ ਸੀ। ਦੋਸਤੋ, ਝੂਠੇ ਇਲਜ਼ਾਮ ਅਤੇ ਸ਼ੱਕ ਨਾਲ ਰਿਸ਼ਤੇ ਟੁੱਟਦੇ ਹਨ, ਪਰ ਸੱਚਾਈ ਦੇਰ ਸਵੇਰ ਸਾਹਮਣੇ ਆ ਹੀ ਜਾਂਦੀ ਹੈ। ਨੂੰਹ ਨੂੰ ਬਿਨਾਂ ਵਜ੍ਹਾ ਦੋਸ਼ ਦੇਣ ਦੀ ਬਜਾਏ ਜੇ ਸੱਸ ਨੇ ਆਪਣੀ ਗਲਤੀ ਮੰਨ ਲਈ ਹੁੰਦੀ ਤਾਂ ਘਰ ਦਾ ਮਾਹੌਲ ਨਾ ਵਿਗੜਦਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।